ਬੋਲੋ ਜੀ ਵਾਹਿਗੁਰੂ ਇਹਨਾਂ ਮਾਨਿਆਂ ਦੇ ਮਾਨ ਨੇ ਤਾਨਿਆਂ ਦੇ ਤਾਨ ਨਿਉਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਜੀ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਵਨ ਪਵਿੱਤਰ ਸਰੂਪ ਆਪ ਜੀ ਦੇ ਨਿਜ ਅਸਥਾਨ ਤੋਂ ਐਸਐਸਪੀ ਦਫਤਰਖਾਨਾ ਦੇ ਵਿਖੇ ਪਹੁੰਚੇਣ ਸਤਿਗੁਰੂ ਪਾਸ਼ਾ ਜੀ ਦੀ ਵਿਵਸਥਾ ਵਿੱਚ ਆਉਂਦਿਆਂ ਹੋਈਆਂ ਬਿਆੰਤ ਪ੍ਰਕਾਰ ਦੀਆਂ ਫੁੱਲਾਂ ਦੀ ਖਿਮਾ ਬਖਸ਼ਣੇ ਕਿਰਪਾ ਕਰੋ ਪ੍ਰਕਾਸ਼ਮਨ ਹੋ ਕੇ ਸੰਗਤਾਂ ਨੂੰ ਖੁੱਲੇ ਦਰਸ਼ਨ ਦਿਦਾਰ ਦੇ ਕੇ ਨਿਹਾਲ ਕਰੋ ਸਤਨਾਮ ਵਾਹਿਗੁਰੂ ਸਾਹਿਬ ਜੀ ਓਮਕਾਰ ਸਤਨਾਮ {{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text{{{\text ਜਿੰਨ ਕਲ ਰਾਖੇ ਮੇਰੀ ਫਿਰਤ ਫਿਰਤ ਸਭ ਆਇਆ ਬਰਿਆ ਤੋਂ ਸਰ ਨਾਹੀ ਨਾਨਕ ਤੇ ਪ੍ਰਭ ਬੇਨਤੀ ਆਪਣੀ ਜਨਮ ਮਰਨ ਕੀ ਤੀਖ ਮੁਖ ਉਜਲ ਸਦਾ ਸੁਖੀ ਨਾਨਕ ਸਿਮ ਸਗਨਾ ਦਾ ਵੀ ਸਾਹੋ ਸਾਤਨਾੰ ਨਿਰੰਕਾਰ ਨਿਰੰਜਨ ਹਰ ਅਗਮਾ ਕਿਆਤ ਹੈ ਗੁਣ ਗਾਈਐ ਜਿਸ ਆਪ ਬਾਈਐ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਓੰਕਾਰ ਸਤ ਗੁਰ ਪ੍ਰਸਾਦ ਆਦੋ ਗੁਰ ਏ ਨਮਹਿ ਜੋ ਗਾਦ ਗੁਰ ਏ ਨਮਹਿ ਸਤ ਗੁਰ ਏ ਨਹੀਂ ਮਿਟਾਵ ਸਿਮਰੋ ਜਾ ਸੁਖ ਸੰਬਰ ਏਕੈ ਨਾਮ ਜਪਤ ਗੰਤ ਅਨੇਕੈ ਮੇਤ ਪ੍ਰਾਨ ਸਮਰਤ ਸੋਦਾ ਕਰ ਕੇਨੇ RAM ਨਾਮ ਨਵ ਨਿਦ ਪਾਵੈ ਤਸੋ ਹੁੜਾ ਮਨ ਨੀ ਲਾਵੈ ਜੋ ਧਾਪੁਰ ਸਦ ਸਦਾ ਹੈ ਜੋਰੇ ਤਾ ਕੋ ਅੰਦਾ ਜਾਣ ਪਤ ਤਕ ਕਰਾਲ ਨਾਨਕ ਕਾਜਿ ਲੋ ਪ੍ਰਭ ਦਿਆਲ ਕਰ ਤੂ ਕਸੂ ਕੀ ਮਾਨਸ ਜਾਗ ਲੋਕ ਕਚਾਰਾ ਕਰੇ ਜਿਨ ਰਾਗ ਬਾਹਰ ਭੀਗ ਅੰਦਰ ਮਨ ਮਾਇਆ ਸੁਖ ਸੁਨਾਏ ਖਿ ਕਰੇ ਸਿਪਾਇਆ ਬਾਹਰ ਗਿਆਨ ਧਿਆਨ ਇਸ ਨਾਨੋ ਅੰਤਰ ਵਿਆਪੇ ਲੋਭ ਸੁਆ ਬੇਨ ਸਜੈ ਹਮੇ ਰੋਹ ਸਾਨਕ ਪ੍ਰਭ ਸਰ ਨਾਮ ਕੀ ਕਰ ਕਰ ਸਾ ਆਪੋ ਨਾਨ ਪ੍ਰਭ ਸੋਏ ਕਈ ਕੋਟ ਪਾਪ ਕੇ ਦਾਸ ਤਨ ਹੋਵਤ ਆਤਮ ਬਰਗਾਸ ਕਈ ਕੋਟ ਤਤ ਕੇ ਬੇਤੀ ਇਸ ਗਨ ਹਾਵੇ ਕਈ ਕੋਟ ਨਾਮ ਗੁ ਗਾਵੇ ਆਤਮ ਰਸ ਸੁਖ ਸਹਿ ਸਮਾ ਸਾਰੇ ਨਾਰਨ ਪ੍ਰਭ ਏਕ ਹੈ ਦੂਸਰ ਨਾਹੀ ਕੋਏ ਨਾਨਕ ਤਿਸ ਬਲਹਾਰ ਕਰਨ ਕਰਾਵਨ ਕਰਨੇ ਜੋਗ ਜੋ ਤੁਪਾਵੇ ਸੋਈ ਹੋਗ ਖਿਨ ਮੇ ਥਾ ਪਉ ਤਪਨ ਹਾਰਾ ਕਰ ਕਰ ਦੇਖੇ ਆਪਣੀ ਵਡਿਆਈ ਨਾਨਕ ਸਭ ਮੇ ਰਹਾ ਸਮਾਈ ਪ੍ਰਾਪ ਨੰ ਭਾਵੇ ਤਾਂ ਹਰ ਗੁਣ ਭਾਖੇ ਪ੍ਰਭਾਵੇ ਤਾਂ ਬਦਤ ਉਦਾਰੇ ਆਪ ਕਰੇ ਆਪਨ ਵਿਚਾਰੇ ਦੁਹਾਂ ਸਰੀਆ ਕਾ ਆਪ ਸੋ ਆਮੀ ਖੇਲੇ ਵਿਖੇ ਤਾਂ ਵਿਖਿਆ ਮੈਂ ਰਚੇ ਜੇ ਜਾਣਤ ਆਪਨ ਆਪ ਬਚੇ ਭਰਮੇ ਪੋਲਾ ਦੈ ਦਿਤਾਵੇ ਨਿਮਕਮੈ ਚਰ ਪੁੰਨ ਫਿਰ ਆਵੇ ਕਰ ਕਿਰਪਾ ਜਤ ਆਪਣੇ ਭਗਤ ਦੇ ਨਾ ਜਾ ਕੋ ਆਪਣੀ ਕਰੇ ਬਗਸੀਸ ਤਾ ਕਾ ਲੇਖਾ ਨਾ ਕਰੇ ਜਗਦੀਸ ਜੀਓ ਪਿੰਡ ਸਭ ਕਿਸ ਕੀ ਰਾਸ ਕਟਕੜ ਜੀ ਮਤਲਬ ਨਵੇਂ ਸਾਲ ਲਈ ਸਾਨੂੰ ਪਿਛਲੇ ਸਾਲ ਦਾ ਵੀ ਸ਼ੁਕਰਾਨਾ ਕਰਨਾ ਹੁੰਦਾ ਹੈ ਤੇ ਨਵੇਂ ਸਾਲ ਲਈ ਵੀ ਅਸੀਂ ਰੱਬ ਵੱਲੋਂ ਹੀ ਅਰਦਾਸ ਕਰਦੇ ਹਾਂ ਕਿ ਸਾਡੀ ਪੁਲਿਸ ਮੁਲਾਜ਼ਮ ਸਾਡੇ ਸਾਰੇ ਖੰਨਾ ਪੁਲਿਸ ਦੇ ਜਿਹਨੇ ਆਫੀਸਰਸ ਆ ਸਾਡੀ ਫੈਮਿਲੀਜ਼ ਹੈ ਈਵਨ ਖੰਨਾ ਦੇ ਜਿਹੜੇ ਵਾਸੀ ਹੈ ਸਾਡੇ ਪੂਰੇ ਜ਼ਿਲ੍ਹੇ 'ਚ ਪਿਛਲੇ ਸਾਲ ਦੀ ਤਰ੍ਹਾਂ ਹੀ ਸੁਖ ਸ਼ਾਂਤੀ ਰਹੇ ਔਰ ਚੰਗੀ ਹੀ ਖਬਰਾਂ ਹੋਣ ਸਾਡੇ ਮੁਲਾਜ਼ਮਾਂ ਲਈ ਵੀ ਸਾਡੇ ਸਿਟੀਜ਼ਨਸ ਲਈ ਵੀ ਬਸ ਉਹਦੇ ਸ਼ੁਕਰਾਨੇ ਲਈ ਔਰ ਅਗਲੀ ਅਰਦਾਸ ਲਈ ਅੱਜ ਅਸੀਂ ਆਪਣੇ ਐਸਐਸਪੀ ਆਫਿਸ ਚ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਸੀਗਾ ਔਰ ਸਾਨੂੰ ਬੜਾ ਵਧੀਆ ਲੱਗਿਆ ਕਿ ਇੱਥੇ ਦੇ ਲੋਕਲ ਲੋਕ ਵੀ ਆ ਕੇ ਉਹਨਾਂ ਨੇ ਵੀ ਮੱਥਾ ਟੇਕਿਆ ਸੋ ਇੱਕ ਅਰਦਾਸ ਹੀ ਔਰ ਸ਼ੁਕਰਾਨਾ ਹੀ ਹੈ ਕਿ ਡੈਫੀਨੇਟਲੀ ਬਹੁਤ ਅੱਛਾ ਹੀ ਲੱਗਦਾ ਹੈ ਪੋਜ਼ੀਟਿਵ ਹੀ ਫੀਲਿੰਗ ਆਉਂਦੀ ਹੈ ਸਾਨੂੰ ਡੈਫੀਨੇਟਲੀ ਰੂਟੀਨ 'ਚ ਅਸੀਂ ਬੜੀ ਪਲੈਨਿੰਗ ਕਰਦੇ ਰਹਿੰਦੇ ਹਾਂ ਬਟ ਲੇਟ ਹੋ ਜਾਂਦਾ ਹੈ ਪਰ ਜਦੋਂ ਇੱਕ ਵਾਰੀ ਇਸ ਤਰ੍ਹਾਂ ਦਾ ਕੁਝ ਵੀ ਆਯੋਜਨ ਆਰਗੇਨਾਈਜ਼ ਕਰੋ ਤਾਂ ਲੱਗਦਾ ਹੈ ਕਿ ਸਾਨੂੰ ਰੂਟੀਨ 'ਚ ਰੈਗੂਲਰਲੀ ਕਰਨਾ ਚਾਹੀਦਾ ਹੈ ਕਿਉਂਕਿ ਸਾਡੇ ਸਾਰੇ ਮੁਲਾਜ਼ਮ ਵੀ ਕਾਫੀ ਇੱਥੇ ਆਏ ਤੇ ਹਰ ਬੰਦਾ ਹੀ ਪੋਜ਼ੀਟਿਵ ਹੀ ਫੀਲ ਕਰਦਾ ਹੈ 파ਟਨਰ ਸੋ ਆਈ ਹੋਪ ਕਿ ਤੁਸੀਂ ਫੇਰ ਵੀ ਇਸ ਤਰ੍ਹਾਂ ਦਾ ਕੁਝ ਨਾ ਕੁਝ ਕਰਦੇ ਰਹੀਏ ਤੁਸੀਂ ਜੀ ਸਾਰਾ ਵਧੀਆ ਐਕਸਪਲੇਨ ਕਰ ਦਿੱਤਾ ਹੈ ਕਿਉਂਕਿ ਜਦੋਂ ਉਸ ਹੀ ਕੀਰਤਨ ਵੀ ਸੁਣਦੇ ਆ ਜਾਂ ਫਿਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਸੁਣਦੇ ਆ ਉਹਦੇ ਚ ਵੀ ਇਹੀ ਸਾਰੀ ਗੱਲਾਂ ਹੀ ਹੈਗੀਆਂ ਤੇ ਅਸੀਂ ਉਮੀਦ ਕਰਦੇ ਆ ਕਿ ਅਸੀਂ ਜਿਹੜੀ ਗੁਰਗਰਾਂ ਸਾਹਿਬ ਜੇ ਜੋ ਵੀ ਸਾਨੂੰ ਟੀਚਿੰਗਸ ਮਿਲਦੀ ਹੈ ਅਸੀਂ ਉਹਨੂੰ ਐਕਚੁਅਲੀ ਵੀ ਅਸੀਂ ਉਹਨੂੰ ਪ੍ਰੈਕਟੀਕਲੀ ਆਪਣੀ ਲਾਈਫ ਚ ਵੀ ਇੰਟਰਨਲਾਈਜ਼ ਕਰੀਏ ਔਰ ਐਗਜ਼ੀਕਿਊਟ ਕਰੀਏ ਤਾਂ ਅ즈ਮਨ ਨੂੰ ਤਾਂ ਜੀ ਇਹਹੀ ਅਪੀਲ ਹੈ ਕਿ ਇੱਕ ਤਾਂ ਸਾਡੇ ਵੱਲੋਂ ਹੀ ਕੋ ਉਪਰਾਲਾ ਸਿਗਾ ਬਟ ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਜਿਵੇਂ ਥਾਣੇ ਲੈਵਲ ਤੇ ਵੀ ਕੁਝ ਨਾ ਕੁਝ ਕਰੋ ਅਸੀਂ ਵੀ ਸੁਖਮਨੀ ਸਾਹਿਬ ਦਾ ਪਾਰਟੀ ਕਰਾਇਆ ਇੱਕ ਇੱਕ ਤਰ੍ਹਾਂ ਦੀ ਬ੍ਰਦਰਹੁੱਡ ਦੀ ਫੀਲਿੰਗ ਵੀ ਆਉਂਦੀ ਹੈ ਕਿ ਸਾਰੇ ਬੈਠੇ ਹਨ ਨਾਟ ਜਸ ਪੁਲਿਸ ਮੁਲਾਜ਼ਮ ਤੁਸੀਂ ਸਾਰੇ মিডিਆ ਵਾਲੇ ਵੀ ਆਏ ਔਰ ਸਾਡੇ ਕੁਛ ਨਾ ਕੁਛ ਪੋਲਿਟੀਕਲ ਐਮ ਐਲ ਏ ਵੀ ਤਿੰਨੋਂ ਆਏ ਹੋਰ ਵੀ ਸ਼ਹਿਰ ਦੇ ਵਾਸੀ ਆਏ ਹੋਏ ਆ ਫੈਮਿਲੀ ਸਾਡੀ ਆਈਆਂ ਤਾਂ ਹੁਣ ਤੁਸੀਂ ਦੇਖ ਰਹੇ ਹੋ ਸਾਰੇ ਬੈਠ ਕੇ ਇਕੱਠੇ ਲੰਗਰ ਖਾਣਗੇ ਇੱਕ ਤਰ੍ਹਾਂ ਦੀ ਸਪਿਰਿਟ ਆਫ ਕਿ ਮਤਲਬ ਪੋਜ਼ਿਟਿਵ ਹੋ ਕੇ ਸਾਰੇ ਇਕੱਠੇ ਹੋਏ ਹੈ ਤਾਂ ਆਈ ਥਿੰਕ